ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ ਜੀ। ਅੱਜ ਤੁਹਾਡੇ ਲਈ ਮਸਲੀਨ ਚੈੱਕ ਦੇ ਵਿੱਚ ਬਿਲਕੁਲ ਬਰੀਕ ਚੈੱਕ ਹੈ ਜੀ, ਬਹੁਤ ਸੋਹਣਾ ਫੈਬਰਿਕ ਤੇ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣੇ ਤੇ ਪ੍ਰਿੰਟ ਸੂਟ ਲੈ ਕੇ ਆਏ ਆ। ਪਿਓਰ ਮਸਲੀਨ ਦੀ ਬਾਟਮ ਦੇ ਨਾਲ ਪਿਓਰ ਮਸਲੀਨ ਚੈੱਕ ਦੇ ਵਿੱਚ ਹੀ ਦੁਪੱਟਾ ਰਹੂਗਾ ਨਾਲ ਪ੍ਰਿੰਟ ਦੇ ਵਿੱਚ। ਤੇ ਅੱਜ ਦੇ ਸਾਰੇ ਸੂਟਾਂ ਦਾ ਪ੍ਰਾਈਸ ਹੈਗਾ 2800, 2800 ਪ੍ਰਾਈਸ ਦੇ ਨਾਲ ਸੂਟ ਰਹਿਣਗੇ ਅੱਜ ਦੇ। ਤੇ ਜਿਹੜੇ ਕੋਰੀਅਰ ਚਾਰਜਿਸ ਹੈ, ਉਹ ਅਲੱਗ ਤੋਂ ਹੋਣਗੇ, ਵਿੱਚ ਇਨਕਲੂਡ ਨਹੀਂ ਹੈਗੇ। ਉਹ ਤੁਸੀਂ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛਣੇ ਹੁੰਦੇ ਆ ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ। ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ, ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਤੇ ਸੰਡੇ ਪਲੀਜ਼ ਫੋਨ ਕਰ ਲਿਆ ਕਰੋ। ਕਈ ਵਾਰੀ ਅੱਜ ਕੱਲ੍ਹ ਫੰਕਸ਼ਨਾਂ ਦਾ ਟਾਈਮ ਹੈ, ਸੰਡੇ ਕਈ ਵਾਰੀ ਜਾਣਾ ਵੀ ਪੈਂਦਾ, ਤਾਂ ਤੁਸੀਂ ਫੋਨ ਕਰ ਲਿਆ ਕਰੋ। ਬਾਕੀ ਦਿਨਾਂ ਦੇ ਵਿੱਚ ਸਵੇਰੇ 10 ਵਜੇ ਤੋਂ ਰਾਤੀ 8 ਵਜੇ ਤੱਕ ਸ਼ਾਪ ਖੁੱਲ੍ਹੀ ਰਹਿੰਦੀ ਹੈ। ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਜਿਵੇਂ ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ। ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਾਉਣੀ ਪੈਣੀ ਹੈ। ਜਦੋਂ ਸੂਟ ਦੀ ਬੁਕਿੰਗ ਤੁਸੀਂ ਆਨਲਾਈਨ ਕਰਾਓਗੇ ਤਾਂ ਪੇਮੈਂਟ ਵੀ ਆਨਲਾਈਨ ਹੀ ਕਰਾਉਣੀ ਪੈਣੀ ਹੈ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਦੇਖੋ, ਬੜਾ ਸੋਹਣਾ ਜਿਵੇਂ ਮੂੰਗੀਆ ਗ੍ਰੀਨ ਰੰਗ ਹੁੰਦਾ, ਥੋੜੀ ਬਲੈਕ ਜਿਹੀ ਟੋਨ ਤੇ, ਉਹ ਵਾਲਾ ਕਲਰ ਹੈ ਜੀ ਸੂਟ ਦਾ। ਤੇ ਫੈਬਰਿਕ ਮੈਂ ਤੁਹਾਨੂੰ ਦੱਸ ਦਿੰਨੀ ਆ, ਬਿਲਕੁਲ ਜਿਵੇਂ ਪਿਓਰ ਮਸਲੀਨ ਹੁੰਦਾ ਆਪਣਾ, ਅੱਗੇ ਪਲੇਨ ਹੁੰਦਾ, ਪਿਓਰ ਮਸਲੀਨ ਹੀ। ਬਹੁਤ ਸੋਹਣਾ ਬਰੀਕ ਚੈੱਕ ਹੈ, ਬਰੀਕ ਚੈੱਕ ਦੇ ਵਿੱਚ ਬਹੁਤ ਪਿਆਰੇ ਐਵੇਂ ਦੇ ਪਹਿਲਾਂ ਦੁਪੱਟੇ ਵੀ ਆਏ ਸੀਗੇ ਸਾਡੇ ਕੋਲ, ਮੇਰੇ ਆਪ ਦੇ ਦੋ ਤਿੰਨ ਸੂਟਾਂ ਨਾਲ। ਬਹੁਤ ਸੌਫਟ ਦੇ ਵਿੱਚ, ਬਰੀਕ ਚੈੱਕ ਦੇ ਵਿੱਚ ਹੈ, ਪਿਓਰ ਮਸਲੀਨ ਦੇ ਵਿੱਚ। ਤੇ ਪ੍ਰਿੰਟ ਦੇਖੋ ਸੂਟ ਦਾ ਕਿੰਨਾ ਪਿਆਰਾ, ਬਹੁਤ ਪਿਆਰਾ ਪ੍ਰਿੰਟ ਹੈ। ਇਹ ਸ਼ਰਟ ਆ ਗਈ, ਨਾਲ ਪਿਓਰ ਮਸਲੀਨ ਦੀ ਬਾਟਮ ਰਹੂਗੀ ਤੇ ਪਿਓਰ ਮਸਲੀਨ ਦੇ ਚੈੱਕ ਦੇ ਵਿੱਚ ਹੀ ਪੂਰੇ 2.5 ਮੀਟਰ ਦਾ ਦੁਪੱਟਾ ਰਹੂਗਾ। ਲੁੱਕ ਦੇਖੋ, ਦੁਪੱਟੇ ਦੀ ਚੌੜਾਈ ਤੁਸੀਂ ਦੇਖ ਸਕਦੇ ਹੋ, ਪੂਰਾ 2.5 ਮੀਟਰ ਦਾ ਦੁਪੱਟਾ ਇਹ ਲੁੱਕ ਦੇ ਵਿੱਚ ਆ ਜਾਣਾ। ਤਾਂ ਕਲਰ ਬਹੁਤ ਜ਼ਿਆਦਾ ਸੋਹਣਾ ਇਹ ਵਾਲੇ ਸੂਟ ਦਾ ਤੇ ਪ੍ਰਿੰਟ ਤੁਸੀਂ ਦੇਖ ਹੀ ਲਿਆ। ਤੇ ਫਿਟਿੰਗ ਦੀ ਬਹੁਤ ਬਹੁਤ ਸੋਹਣੀ ਫਿਟਿੰਗ ਆਊਗੀ ਜੀ ਇਹ ਵਾਲੇ ਫੈਬਰਿਕ ਦੀ, ਕਿਉਂਕਿ ਕੱਪੜਾ ਬਹੁਤ ਜ਼ਿਆਦਾ ਫਾਈਨ ਫੈਬਰਿਕ ਹੈ ਜੀ, ਬਹੁਤ ਸੋਹਣਾ।
ਜਿਵੇਂ ਫਲਫੀ ਜਿਹਾ ਨਹੀਂ ਰਹੂਗਾ, ਬਹੁਤ ਸੋਹਣਾ ਨਾਲ ਜੇ ਲੱਗ ਕੇ ਜਿਵੇਂ ਆਪਣੇ ਕਰੇਪ ਦੇ ਸੂਟ ਦੀ, ਜਾਰਜਟ ਦੇ ਸੂਟ ਦੀ ਫਿਟਿੰਗ ਆਉਂਦੀ ਹੁੰਦੀ ਹੈ, ਉਵੇਂ ਫਿਟਿੰਗ ਆ ਜਾਣੀ ਹੈ ਸੂਟ ਦੀ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ, 2800 ਪ੍ਰਾਈਸ ਹੈ। ਇਹਦੇ ਨਾਲ ਦੇ ਸੇਮ ਆਪਣੇ ਕੋਲ ਦੋ ਸੂਟ ਹੈਗੇ ਆ ਬਿਲਕੁਲ ਸੇਮ ਦੇ ਵਿੱਚ। ਕਈ ਵਾਰੀ ਸਾਨੂੰ ਪੁੱਛਦੇ ਹੁੰਦੇ ਆ ਵੀ ਜੇ ਅਸੀਂ ਦੋ ਸੂਟ ਲੈਣੇ ਆ, ਤੁਹਾਡੇ ਕੋਲ ਦੋ ਸੂਟ ਹੈਗੇ ਆ? ਤਾਂ ਇਹਦੇ ਨਾਲ ਦੇ ਆਪਣੇ ਕੋਲ ਸੇਮ ਦੋ ਸੂਟ ਹੈਗੇ ਆ। ਨੈਕਸਟ ਸੂਟ ਆ ਗਿਆ ਬਹੁਤ ਪਿਆਰਾ ਯੈਲੋ ਕਲਰ ਦੇ ਵਿੱਚ। ਫੈਬਰਿਕ ਹੁਣ ਮੈਂ ਤੁਹਾਨੂੰ ਦੱਸ ਏ ਦਿੱਤਾ, ਮਸਲੀਨ ਚੈੱਕ ਦੇ ਵਿੱਚ ਰਹਿਣੀ ਹੈ ਸ਼ਰਟ, ਮਸਲੀਨ ਚੈੱਕ ਦਾ ਹੀ ਦੁਪੱਟਾ ਤੇ ਪਿਓਰ ਮਸਲੀਨ ਦੀ ਨਾਲ ਪਲੇਨ ਬਾਟਮ ਰਹੂਗੀ। ਕਲਰ ਦੇਖੋ ਕਿੰਨਾ ਸੋਹਣਾ, ਪ੍ਰਿੰਟ ਸਾਰੇ ਬਹੁਤ ਪਿਆਰੇ ਪ੍ਰਿੰਟ ਹੈ। ਬਹੁਤ ਸੋਹਣਾ ਪ੍ਰਿੰਟ ਹੈ, ਯੈਲੋ ਬੇਸ ਹੈ ਸੂਟ ਦਾ। ਪ੍ਰਿੰਟ ਤੁਸੀਂ ਦੇਖ ਹੀ ਰਹੇ ਹੋ, ਬਹੁਤ ਸੋਹਣਾ ਪ੍ਰਿੰਟ, ਨਾਲ ਪਿਓਰ ਮਸਲੀਨ ਦੀ ਬਾਟਮ ਰਹੂਗੀ ਤੇ ਪੂਰਾ 2.5 ਮੀਟਰ ਦਾ ਦੁਪੱਟਾ ਰਹਿਣਾ। ਮੈਨੂੰ ਵੀਡੀਓ ਬਣਾਉਂਦੇ ਹੋਏ ਵੀ ਬਹੁਤ ਜ਼ਿਆਦਾ ਇਹ ਦੁਪੱਟੇ 'ਚ ਉਰੇ ਤੁਸੀਂ ਦੇਖ ਸਕਦੇ ਹੋ, ਐਵੇਂ ਐਵੇਂ ਹੈ ਸ਼ਰਟ ਦੇ ਵਿੱਚ ਵੀ ਬਰੀਕ ਚੈੱਕ ਤੁਸੀਂ ਦੇਖ ਸਕਦੇ ਹੋਣੇ। ਬਹੁਤ ਪਿਆਰਾ ਫੈਬਰਿਕ ਹੀ, ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ। ਪੂਰੇ 2.5 ਮੀਟਰ ਦਾ ਦੁਪੱਟਾ, ਬਹੁਤ ਗ੍ਰੇਸਫੁਲ ਸੂਟ, ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ, 2800 ਪ੍ਰਾਈਸ ਹੈ, 2800 ਪ੍ਰਾਈਸ ਹੈ। ਇਹਦੇ ਨਾਲ ਦੇ ਵੀ ਆਪਣੇ ਕੋਲ ਸੇਮ ਦੋ ਸੂਟ ਹੈਗੇ ਆ, ਸੇਮ ਕਲਰ ਦੇ ਵਿੱਚ ਦੋ ਸੂਟ ਹੈਗੇ ਆ ਆਪਣੇ ਕੋਲ। ਨੈਕਸਟ ਕਲਰ ਆ ਗਿਆ, ਬੜਾ ਸੋਹਣਾ ਬਲੂ ਗ੍ਰੇ ਜਿਹਾ ਕਲਰ ਹੈ, ਸੁਰਮੀ ਬਲੂ ਜਿਹਾ ਕਲਰ ਹੈ। ਆ ਗਈ, ਦੇਖੋ ਪ੍ਰਿੰਟ ਕਿੰਨਾ ਪਿਆਰਾ, ਮਸਲੀਨ ਚੈੱਕ ਦੇ ਵਿੱਚ ਨਾਲ ਪਲੇਨ ਬਾਟਮ ਰਹੂਗੀ। ਤੇ ਨਾਲ ਪੂਰੇ 2.5 ਮੀਟਰ ਦੇ ਵਿੱਚ ਦੁਪੱਟਾ ਰਹਿਣਾ ਇਹ ਲੁੱਕ ਦੇ ਵਿੱਚ। ਇਹ ਵੀ ਪ੍ਰਿੰਟ ਬੜਾ ਪਿਆਰਾ ਸੂਟ ਦਾ, ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ, ਬਹੁਤ ਪਿਆਰਾ ਕਲਰ ਹੈ ਮਸਲੀਨ ਚੈੱਕ ਦੇ ਵਿੱਚ। ਇਹਦੇ ਨਾਲ ਦੇ ਵੀ ਆਪਣੇ ਕੋਲ ਸੇਮ ਦੋ ਸੂਟ ਹੈਗੇ ਆ, ਸੇਮ ਦੇ ਵਿੱਚ, same colour, same design. 2800 price ਹੈ, 2800 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਕਲਰ ਆ ਗਿਆ, ਬਹੁਤ ਪਿਆਰਾ, ਬਹੁਤ ਸੋਹਣਾ ਸ਼ੇਡ ਹੈ ਸੂਟ ਦਾ।
ਫੈਬਰਿਕ ਹੀ ਬਹੁਤ ਜ਼ਿਆਦਾ ਫਾਈਨ ਹੈ, ਚਾਹੇ ਗਰਮੀ ਸਰਦੀ ਦੋਨੋਂ ਮੌਸਮ ਦੇ ਵਿੱਚ ਪੈ ਸਕਦਾ ਸੂਟ, ਕਿਉਂਕਿ ਲਾਈਨਿੰਗ ਲੱਗੂਗੀ ਜੀ ਸੂਟ ਨੂੰ। ਇਹ ਲੁੱਕ ਆ ਜਾਣੀ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਪਿਓਰ ਮਸਲੀਨ ਦੀ ਨਾਲ ਬਾਟਮ ਤੇ ਮਸਲੀਨ ਚੈੱਕ ਦੇ ਵਿੱਚ ਹੀ ਦੁਪੱਟਾ ਰਹਿਣਾ ਪੂਰਾ 2.5 ਮੀਟਰ ਦਾ। ਜਿਹੜਾ ਬਲੂ ਗ੍ਰੇ ਦਿਖਾਇਆ ਸੀਗਾ ਨੀਚੇ, ਸੇਮ ਉਹਦੇ ਨਾਲ ਦਾ ਪ੍ਰਿੰਟ ਹੈ ਜੀ ਇਹ ਵਾਲੇ ਸੂਟ ਦਾ। ਕਲਰ ਅਲੱਗ ਹੈ, ਉਹਦੇ ਨਾਲ ਦਾ ਹੀ ਹੈ ਜੀ ਸੂਟ ਇਹ ਬਿਲਕੁਲ ਸੇਮ। ਇਹ ਲੁੱਕ ਦੇ ਵਿੱਚ ਆ ਜਾਣਾ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 2800 ਪ੍ਰਾਈਸ ਹੈ, 2800 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਬੜਾ ਸੋਹਣਾ ਫਰੋਜ਼ੀ ਜਿਹਾ ਕਲਰ ਹੈ। ਫਰੋਜ਼ੀ ਕਲਰ, ਇਹਦਾ ਵੀ ਪ੍ਰਿੰਟ ਦੇਖੋ ਕਿੰਨਾ ਪਿਆਰਾ ਸੂਟ ਦਾ, ਬਹੁਤ ਪਿਆਰੀ ਪ੍ਰਿੰਟਿੰਗ ਹੈ, ਬਹੁਤ ਜ਼ਿਆਦਾ ਸੋਹਣੀ। ਮਸਲੀਨ ਚੈੱਕ ਦੇ ਵਿੱਚ ਸ਼ਰਟ ਆ ਗਈ, ਨਾਲ ਪਲੇਨ ਬਾਟਮ ਫਰੋਜ਼ੀ ਕਲਰ ਦੀ ਤੇ ਮਸਲੀਨ ਚੈੱਕ ਦੇ ਵਿੱਚ ਹੀ ਦੁਪੱਟਾ ਰਹਿਣਾ। ਦੁਪੱਟੇ ਪੂਰੇ 2.5-2.5 ਮੀਟਰ ਦੇ ਦੁਪੱਟੇ ਆ, ਫੁੱਲ ਲੈਂਥ ਦੇ ਵਿੱਚ। ਇਹ ਲੁੱਕ ਆ ਜਾਣੀ ਹੈ। ਦੇਖੋ ਚੌੜਾਈ ਦੇਖੋ ਦੁਪੱਟੇ ਦੀ, ਬੜੇ ਪਿਆਰੇ ਸਰਦਾਰੀ ਸੂਟ ਹੈ ਜੀ, ਕਿਉਂਕਿ ਦੁਪੱਟੇ ਦੇ ਨਾਲ ਇਹ ਸੂਟ ਦੀ ਟੌਰ ਹੁੰਦੀ ਹੈ ਹਮੇਸ਼ਾ। ਇਹ ਲੁੱਕ ਆ ਜਾਣੀ ਦੇਖੋ ਸੂਟ ਦੀ, ਕਿੰਨਾ ਪਿਆਰਾ ਸੂਟ ਹੈ। 2800 ਪ੍ਰਾਈਸ ਦੇ ਨਾਲ, 2800 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਯੈਲੋ ਕਲਰ, ਬੜਾ ਸੋਹਣਾ ਜਿਹਾ ਯੈਲੋ ਕਲਰ ਹੈ। ਮਸਲੀਨ ਚੈੱਕ ਦੇ ਵਿੱਚ ਸ਼ਰਟ ਹੈ, ਪਿਆਰਾ ਪ੍ਰਿੰਟ ਮਸਲੀਨ ਚੈੱਕ ਦੇ ਵਿੱਚ, ਮਸਲੀਨ ਦੀ ਬਾਟਮ ਤੇ ਮਸਲੀਨ ਚੈੱਕ ਦੇ ਵਿੱਚ ਹੀ ਪੂਰੇ 2.5 ਮੀਟਰ ਦਾ ਦੁਪੱਟਾ ਰਹਿਣਾ। ਇਹ ਲੁੱਕ ਦੇ ਵਿੱਚ ਇਹ ਡਿਜ਼ਾਈਨ ਆ ਜਾਣਾ। ਕਿੰਨਾ ਪਿਆਰਾ ਸੂਟ, ਕਲਰ ਬਹੁਤ ਸੋਹਣਾ ਹੈ ਵਾਲੇ ਸੂਟ ਦਾ ਵੀ। ਇੱਥੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 2800 ਪ੍ਰਾਈਸ ਦੇ ਨਾਲ, 2800 ਪ੍ਰਾਈਸ। ਨੈਕਸਟ ਆ ਗਿਆ ਗ੍ਰੇ ਕਲਰ, ਲਾਈਟ ਗ੍ਰੇ ਕਲਰ ਹੈ। ਬੇਸ ਹੈ ਜਿਹੜਾ ਸੂਟ ਦਾ ਗ੍ਰੇ ਕਲਰ ਹੈ, ਬਾਕੀ ਪ੍ਰਿੰਟ 'ਚ ਤਾਂ ਤੁਸੀਂ ਦੇਖ ਹੀ ਸਕਦੇ ਹੋ ਕਾਫੀ ਸਾਰੇ ਕਲਰ ਹੈ। ਇਹ ਲੁੱਕ ਆ ਜਾਣੀ ਹੈ, ਸੋਹਣਾ ਪ੍ਰਿੰਟ, ਪਿਓਰ ਮਸਲੀਨ ਦੀ ਬਾਟਮ ਤੇ ਨਾਲ।
ਪੂਰਾ 2.5 ਮੀਟਰ ਦਾ ਦੁਪੱਟਾ ਰਹਿਣਾ। ਦੇਖੋ, ਲੁੱਕ ਦੇਖੋ ਦੁਪੱਟੇ ਦੀ, ਬਹੁਤ ਪਿਆਰਾ ਫੈਬਰਿਕ, ਬਹੁਤ ਜ਼ਿਆਦਾ ਫਾਈਨ ਹੈ। ਜਿਨ੍ਹਾਂ ਕੋਲ ਸੂਟ ਜਾਣਗੇ, ਤੁਸੀਂ ਆਪੇ ਦੱਸੋਗੇ ਮੈਸੇਜ ਕਰਕੇ ਵੀ ਬਹੁਤ ਪਿਆਰੇ ਸੂਟ ਹੈ। ਇਹ ਲੁੱਕ 2800 ਪ੍ਰਾਈਸ ਤੇ। ਨੈਕਸਟ ਆ ਗਿਆ ਬੜਾ ਸੋਹਣਾ ਯੈਲੋ, ਮੈਂਗੋ ਜਿਹੇ ਸ਼ੇਡ 'ਚ ਯੈਲੋ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਸੂਟ ਦਾ, ਪਿਆਰੇ ਪ੍ਰਿੰਟ ਦੇ ਵਿੱਚ। ਇਹ ਲੁੱਕ ਹੈ। ਸੋਹਣਾ ਪ੍ਰਿੰਟ ਹੈ। ਮਸਲੀਨ ਚੈੱਕ ਦੇ ਵਿੱਚ ਸ਼ਰਟ ਹੈ, ਪਿਓਰ ਮਸਲੀਨ ਦੀ ਬਾਟਮ ਨਾਲ ਤੇ ਮਸਲੀਨ ਚੈੱਕ ਦੇ ਵਿੱਚ ਹੀ ਦੁਪੱਟਾ ਰਹਿਣਾ ਪੂਰੇ 2.5 ਮੀਟਰ। ਇਹ ਲੁੱਕ ਦੇਖੋ, ਕਿੰਨਾ ਪਿਆਰਾ ਕਲਰ, ਬਹੁਤ ਸੋਹਣਾ ਇਹ ਵਾਲੇ ਸੂਟ ਦਾ ਵੀ। ਬਹੁਤ ਜ਼ਿਆਦਾ ਅੱਖਾਂ ਨੂੰ ਚੁੱਭਣ ਵਾਲੇ ਕਲਰ ਨਹੀਂ ਹੈਗੇ ਯੈਲੋ ਸੂਟਾਂ ਦੇ। 2800 ਪ੍ਰਾਈਸ ਹੈ ਜੀ, 2800 ਪ੍ਰਾਈਸ ਹੈ। ਨੈਕਸਟ ਆ ਗਿਆ ਗ੍ਰੇ ਕਲਰ, ਡਾਰਕ ਸੁਰਮੀ ਗ੍ਰੇ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਜੀ ਸੂਟ ਦਾ, ਬਾਟਮ ਦਾ, ਤੇ ਬੇਸ ਕਲਰ ਵੀ ਗ੍ਰੇ ਹੈ ਸ਼ਰਟ ਦਾ। ਬਹੁਤ ਪਿਆਰਾ ਪ੍ਰਿੰਟ, ਇਹ ਲੁੱਕ ਦੇ ਵਿੱਚ ਹੈ। ਮਸਲੀਨ ਚੈੱਕ ਦੇ ਵਿੱਚ ਸ਼ਰਟ ਹੈ। ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈ ਵਾਲੇ ਸੂਟ ਦਾ। ਹਲਕੀ ਫੁਲਕੀ ਕੋਈ ਲੇਸ ਦੇ ਨਾਲ ਡਿਜ਼ਾਈਨਿੰਗ ਕਰਨੀ ਹੈ, ਤੁਸੀਂ ਕਰ ਸਕਦੇ ਹੋ। ਪਿਓਰ ਮਸਲੀਨ ਦੀ ਬਾਟਮ ਨਾਲ ਗ੍ਰੇ ਕਲਰ ਦੀ, ਸੁਰਮੀ ਗ੍ਰੇ ਕਲਰ ਤੇ ਨਾਲ ਮਸਲੀਨ ਚੈੱਕ ਦੇ ਵਿੱਚ ਦੁਪੱਟਾ। ਦੁਪੱਟੇ ਤਾਂ ਬਹੁਤ ਪਿਆਰੇ ਦੁਪੱਟੇ ਆ ਸਾਰੇ ਸੂਟਾਂ ਦੇ ਨਾਲ। ਇਹ ਲੁੱਕ ਦੇ ਵਿੱਚ ਆ ਜਾਣਗੇ, ਪੂਰੇ 2.5 2.5 ਮੀਟਰ ਦੇ ਦੁਪੱਟੇ ਆ। ਇਹ ਲੁੱਕ ਦੇ ਵਿੱਚ ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 2800 ਪ੍ਰਾਈਸ ਹੈ ਜੀ, 2800 ਪ੍ਰਾਈਸ ਦੇ ਨਾਲ ਮੈਂ ਤੁਹਾਨੂੰ ਮਸਲੀਨ ਚੈੱਕ ਦੇ ਵਿੱਚ ਪ੍ਰਿੰਟਡ ਸ਼ਰਟ ਹੈ, ਮਸਲੀਨ ਚੈੱਕ ਦੇ ਵਿੱਚ ਹੀ ਦੁਪੱਟਾ ਤੇ ਪਿਓਰ ਮਸਲੀਨ ਦੀ ਨਾਲ ਬਾਟਮ ਰਹੂਗੀ ਸੂਟਾਂ ਦੀ। 2800 ਪ੍ਰਾਈਸ ਹੈ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.